ਜੈ ਗਊ ਮਾਤਾ ਦੀ। ਅਸੀਂ ਅੱਜ ਪਹੁੰਚੇ ਹਾਂ ਸ੍ਰੀ ਗੋਪਾਲ ਗਊਸ਼ਾਲਾ ਪਾਤੜਾਂ। ਜਿਵੇਂ ਪਹਿਲਾਂ ਤੁਹਾਨੂੰ ਦੱਸਿਆ ਕਿ ਇੱਥੇ ਸੇਵਾ ਚੱਲਦੀ ਹੈ ਦਲੀਏ ਦੀ। ਦਲੀਏ ਸੇਵਾ ਕਰ ਰਹੇ ਨੇ ਆਪਣੇ ਬਾਊ ਜੀ ਹੈਪੀ ਜੀ। ਇਹਨਾਂ ਨਾਲ ਗੱਲ ਕਰਾਂਗੇ ਕਿਸ ਤਰ੍ਹਾਂ ਦੀ ਸੇਵਾ ਹੁਣ ਚੱਲ ਰਹੀ ਹੈ, ਕਿਉਂਕਿ ਦਿਨ ਬਹੁਤ ਹੋ ਗਏ ਇਹ ਸੇਵਾ ਚੱਲਦੀ ਨੂੰ। ਦੇਖਦੇ ਹਾਂ ਕਿੰਨਾ ਕੁ ਸਹਿਯੋਗ ਇਹਨਾਂ ਨੂੰ ਮਿਲ ਰਿਹਾ ਹੈ। ਲਓ ਜੀ, ਲਓ ਜੀ, ਲਓ ਜੀ, ਲਓ ਜੀ। ਜੈ ਗਊ ਮਾਤਾ ਦੀ ਜੀ। ਜੈ ਗਊ ਮਾਤਾ ਦੀ ਜੀ। ਰਾਮ ਰਾਮ ਜੀ। ਜੈ ਗਊ ਮਾਤਾ ਦੀ। ਹੁਣ ਜੀ, ਜੈ ਗਊ ਮਾਤਾ ਦੀ ਜੀ। ਸਰ, ਸੇਵਾ ਦਲੀਏ ਦੀ ਚੱਲ ਰਹੀ ਹੈ, ਕਿਸ ਤਰ੍ਹਾਂ ਚੱਲ ਰਹੀ ਹੈ ਜੀ? ਕਿੰਨੇ ਦਿਨ ਹੋ ਗਏ ਹੁਣ ਤਕਰੀਬਨ ਚੱਲਦੀ ਨੂੰ ਜੀ?
ਇਸ ਨੂੰ ਚੱਲਦੀ ਨੂੰ ਤਕਰੀਬਨ ਜੀ 2.5 ਕੁ ਮਹੀਨੇ ਹੋ ਗਏ।
ਠੀਕ ਹੈ ਜੀ।
ਤੇ 2 ਮਹੀਨੇ, ਤਕਰੀਬਨ ਮਾਰਚ ਦੇ ਐਂਡ ਤੱਕ ਚੱਲੂ, ਜਦੋਂ ਤੱਕ ਸਰਦੀ ਪਊ।
ਠੀਕ ਹੈ ਜੀ। ਜਿਵੇਂ ਹੁਣ ਗਊਸ਼ਾਲਾ ਦਾ ਖਰਚਾ ਜਿਹੜਾ ਵੱਖਰਾ ਹੈ ਹੀ ਗਿਆ ਸਾਰਾ, ਉਹ ਤਾਂ ਜਿਹੜਾ ਰੈਗੂਲਰ ਚੱਲਦਾ ਉਹ ਹੈ ਹੀ ਗਿਆ। ਜਿਵੇਂ ਇਹ ਦਲੀਏ ਸੇਵਾ ਤੁਸੀਂ ਸ਼ੁਰੂ ਕੀਤੀ ਹੈ, ਇਹਦੇ ਲਈ।